ਸਾਧ ਸੰਗਤ ਜੀਓ, ਆਪਾਂ ਵੱਡਿਆਂ ਭਾਗਾਂ ਵਾਲੇ ਹਾਂ ਕਿ ਸੇਵਕ ਪਰਿਵਾਰ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੇ ਸਾਡੇ ਤੇ ਮਹਾਨ ਕਿਰਪਾ ਕੀਤੀ, ਸਾਨੂੰ ਦੁਨੀਆ ਦੇ ਵਿੱਚ ਰੁਲਿਆਂ ਖੁਲਿਆਂ ਨੂੰ ਨਵਾਂ ਰੂਪ ਦੇਣ ਵਾਸਤੇ, ਨਵਾਂ ਰੰਗ ਦੇਣ ਵਾਸਤੇ, ਅਣਖ ਗੈਰਤ ਸਵੈਮਾਨ ਪੈਦਾ ਕਰਨ ਵਾਸਤੇ, ਜਿੱਥੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਇੱਕ ਨਵੇਂ ਪੰਥ ਦਾ ਆਗਾਜ਼ ਕੀਤਾ। ਸੱਚ ਦੇ ਮਾਰਗ ਤੇ ਚੱਲਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਤਿੰਨ ਸਾਲਾਂ ਦੀ, ਤਿੰਨ ਸਦੀਆਂ ਦੀ ਲਤਾੜੀ ਹੋਈ, ਨਿਮਾਣੀ ਹੋਈ ਕੌਮ ਨੂੰ ਨਵਾਂ ਪੈਗਾਮ ਦੇ ਕੇ ਅਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਮੇਂ ਦੀਆਂ ਹਕੂਮਤਾਂ ਦਾ ਸ਼ਬਦਾਂ ਦੇ ਨਾਲ ਟਾਕਰਾ ਕਰਕੇ ਜਿਸ ਪੰਥ ਦੀ ਨੀਂਹ ਰੱਖੀ, ਉਸ ਪੰਥ ਦੇ ਪਹਿਲੇ ਨਾਨਕ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ, ਜਿਨ੍ਹਾਂ ਨੇ ਸਾਡੇ ਤੇ ਮਹਾਨ ਪਰਉਪਕਾਰ ਕੀਤਾ, ਸਤਿਗੁਰੂ ਸਾਹਿਬ ਜੀ ਦੀ ਪਾਵਨ ਗੁਰਬਾਣੀ ਇਕੱਤਰ ਕਰਕੇ ਰਾਮਸਰ ਸਾਹਿਬ ਦੀ ਪਾਵਨ ਧਰਤੀ ਤੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦਾ ਸੰਗ ਕਰਦੇ, ਸੇਵਾ ਕਰਦੇ ਤੇ ਉਹਨਾਂ ਦੇ ਨਾਲ ਮਹਾਨ ਵਿਦਵਾਨ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਇਹ ਮਹਾਨ ਸੇਵਾ ਬਖਸ਼ਿਸ਼ ਕੀਤੀ ਕਿ ਧੁਰ ਕੀ ਬਾਣੀ ਜਿਹੜੀ ਹੈ ਇਕੱਤਰ ਕਰਨੀ ਹੈ, ਪਾਵਨ ਸਰੂਪ ਬੀੜ ਤਿਆਰ ਕਰਕੇ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕੀਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਪਾਵਨ ਉਪਦੇਸ਼ ਸਰਵਣ ਕਰਵਾਇਆ, ਜਿਸ ਨੂੰ ਆਪਾਂ ਪਹਿਲਾ ਹੁਕਮਨਾਮਾ, ਪਹਿਲਾ ਪ੍ਰਕਾਸ਼ ਪੁਰਬ ਕਹਿੰਦੇ ਹਾਂ। ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਤੇ ਸਤਿਗੁਰੂ ਸਾਹਿਬ ਜੀ ਨੇ ਦੱਸਿਆ ਕਿ ਭਾਈ ਕਿਵੇਂ ਸੇਵਾ ਕਰਨੀ ਹੈ, ਕਿਵੇਂ ਸਤਿਕਾਰ ਕਰਨਾ ਹੈ ਧੁਰ ਕੀ ਬਾਣੀ ਦਾ। ਤੇ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਨੇ ਪਾਵਨ ਗੁਰਬਾਣੀ ਲਿਖਣ ਕਰਕੇ ਸਾਨੂੰ ਇਹ ਪੀਰੂ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਤੇ ਗੁਰੂ ਕੀ ਸੰਗਤ, ਸਮੇਂ ਦੀ ਹਕੂਮਤ ਨੇ ਹੋਰ ਕਈ ਕਾਰਨ ਬਣਾ ਕੇ ਯਾਸ਼ਾ ਦੇ ਕਾਨੂੰਨ ਅਨੁਸਾਰ ਤੱਤੀ ਤਵੀ ਤੇ ਬਿਠਾ ਕੇ, ਤੱਤਾ ਰੇਤਾ ਸੀਸ ਵਿੱਚ ਪਾ ਕੇ, ਉੱਬਲਦੀ ਦੇਗ ਦੇ ਵਿੱਚ ਉਬਾਲ ਕੇ, ਕਈ ਦਿਨ ਤਸੀਹੇ ਦੇ ਕੇ ਸ਼ਹੀਦ ਕਰਨ ਤੋਂ ਪਹਿਲਾਂ ਸਮੇਂ ਦੀ ਹਕੂਮਤ ਵੇਖਣਾ ਚਾਹੁੰਦੀ ਹੈ ਕਿ ਗੁਰੂ ਨਾਨਕ ਦਾ ਘਰ ਸ਼ਾਂਤੀ ਦਾ ਉਪਦੇਸ਼ ਦਿੰਦਾ ਹੈ।
ਅੰਦਰ ਦੇ ਟਿਕਾਅ ਦੀ ਗੱਲ ਕਰਦਾ ਏ ਕਿ ਇਹਨਾਂ ਦਾ ਅੰਦਰ ਟਿਕਿਆ ਹੋਇਆ ਹੈ। ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤਨ ਦਾ ਚਮੜਾ ਜਿਹੜਾ ਸੀ ਗੁਰੂ ਕੀ ਸੰਗਤ ਉਹ ਸੜ ਚੁੱਕਾ ਸੀ, ਪਰ ਅੰਦਰ ਸ਼ਾਂਤੀ ਸੀ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪੁੱਛਿਆ ਤੇ ਮਹਾਰਾਜ ਕਹਿੰਦੇ ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੈ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਤੋਂ ਗਿਆਰਾਂ ਸਾਲ ਦੀ ਉਮਰ ਮੀਰੀ ਪੀਰੀ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਅੱਜ ਆਪਾਂ ਖੁਸ਼ੀਆਂ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸ਼ਿਰਕਤ ਕਰਨ ਵਾਸਤੇ ਹਾਜ਼ਰ ਹੋਏ ਹਾਂ, ਪਰ ਗੁਰੂ ਕੀ ਸੰਗਤ ਪਿਤਾ ਸਿਰ ਤੋਂ ਚਲਿਆ ਜਾਵੇ ਤੇ ਘਰ ਵਿੱਚ ਸੋਗ ਪੈ ਜਾਂਦਾ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੇ ਬਰਖੁਰਦਾਰ ਫਰਜ਼ੰਦ ਦਾ ਇਹੋ ਜਿਹਾ ਪਾਲਣ ਪੋਸ਼ਣ ਕੀਤਾ ਕਿ ਗਿਆਰਾਂ ਸਾਲ ਦੀ ਉਮਰ ਦੇ ਵਿੱਚ ਪਿਤਾ ਦਾ ਸੰਸਾਰ ਤੋਂ ਚਲੇ ਜਾਣਾ, ਸ਼ਹੀਦ ਹੋ ਜਾਣਾ ਖਿੜੇ ਮੱਥੇ ਪ੍ਰਵਾਨ ਕਰਕੇ ਜਿੱਥੇ ਚੌਥੇ ਪਾਤਸ਼ਾਹ ਨੇ ਪਾਵਨ ਦਰਬਾਰ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੀ ਸਿਰਜਣਾ ਕੀਤੀ, ਉੱਥੇ ਛੇਵੇਂ ਸਤਿਗੁਰੂ ਨੇ ਮੀਰੀ ਤੇ ਪੀਰੀ ਦਾ ਤਖਤ ਰਚਿਆ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹ ਪਾਤਸ਼ਾਹ ਨਿਸ਼ਚਲ ਚੌੜ ਛੱਤ, ਤੇ ਉਸ ਪਾਵਨ ਤਖਤ ਉੱਪਰ ਬਰਾਜ ਕੇ ਤਖਤ ਬਹਿ ਤਖਤ ਕੀ ਲਾਇਕ ਗੁਰੂ ਕੀ ਸੰਗਤ ਮੁਰਝਾਈ ਹੋਈ ਕੌਮ ਨੂੰ ਮੁਰਦਾ ਹੋ ਚੁੱਕੀ ਜ਼ਮੀਨ ਵਾਲੇ ਲੋਕਾਂ ਦੇ ਅੰਦਰ ਬਲ ਭਰਨ ਵਾਸਤੇ ਉਸ ਸਮੇਂ ਦੇ ਗੁਰੂ ਕੇ ਢਾਡੀ ਭਾਈ ਨਥਮਲ ਤੇ ਭਾਈ ਅਰਜਨ ਨੂੰ ਆਪਣੇ ਪਾਸ ਬੁਲਾ ਕੇ ਕਿਹਾ ਕਿ ਜੇ ਤੁਸੀਂ ਵਾਰਾਂ ਹੀ ਗਾਉਣੀਆਂ ਏ ਤੇ ਉਹਨਾਂ ਦੀ ਗੱਲ ਕਰੋ ਜਿਨ੍ਹਾਂ ਨੇ ਕਿਹਾ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸਿਆ ਵਾਟ ਮੁਰੀਦਾ ਜੋਲੀਏ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਹੜੀ ਪ੍ਰਥਾ ਚਲਾਈ ਗੁਰੂ ਕੀ ਸੰਗਤ, ਅੱਜ ਆਪਾਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਹੈ ਕਿ ਉਸੇ ਲੜੀ ਦੇ ਤਹਿਤ ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਮਿਲਖਾ ਸਿੰਘ ਜੀ ਮੌਜੀ, ਜਿੱਥੇ ਆਪਣੇ ਬਰਖੁਰਦਾਰ ਫਰਜ਼ੰਦ ਦੇ ਆਨੰਦ ਕਾਰਜ ਤੋਂ ਪਹਿਲਾਂ ਸਤਿਗੁਰੂ ਸਾਹਿਬ ਜੀ ਦੇ ਚਰਨ ਪਰਸਨੇ ਕੀਤੇ ਹਨ, ਉੱਥੇ ਨਾਲ ਨਾਲ ਗੁਰੂ ਕੇ ਢਾਡੀ ਹਨ, ਜ਼ਿੰਮੇਵਾਰ ਹਨ ਤੇ ਨਾਮਵਰ ਸ਼ਖਸੀਅਤ ਜਿਨ੍ਹਾਂ ਦੀ ਉਡੀਕ ਵਿੱਚ ਸੰਗਤਾਂ ਜਿਹੜੀਆਂ ਉਹ ਖੜੀਆਂ ਰਹਿੰਦੀਆਂ ਨੇ। ਗੁਰੂ ਕੀ ਸੰਗਤ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ। ਅੱਜ ਦਾ ਇਹ ਸ਼ੁਭ ਦਿਹਾੜਾ ਹਰ ਇੱਕ ਸਿੱਖ ਕੋਈ ਵੀ ਕਾਰਜ ਕਰਦਾ ਹੈ ਤੇ ਪਹਿਲਾਂ ਗੁਰੂ ਦੇ ਚਰਨਾਂ ਦਾ ਓਟ ਆਸਰਾ ਲੈਂਦਾ ਹੈ, ਅਰਦਾਸ ਬੇਨਤੀ ਕਰਦਾ ਹੈ ਕਿ ਕੀਤਾ ਲੋੜੀਐ ਕੰਮ ਸੋ ਹਰ ਦਰਿਆ ਕੀ ਹੈ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਤੇ ਸਾਡੀ ਧੁਰ ਕੀ ਬਾਣੀ ਨੇ ਇਸ ਕਾਰਜ ਨੂੰ ਜਿਹੜਾ ਆਨੰਦ ਕਾਰਜ ਹੋਣਾ ਹੈ ਅਜੇ ਅੱਗੇ ਜਾ ਕੇ ਉਸ ਨੂੰ ਪੰਥ ਨੇ ਵੀ ਇਹੋ ਜਿਹਾ ਨਾਮ ਦਿੱਤਾ ਹੈ ਕਿ ਦੁਨੀਆ ਦੇ ਲੋਕ ਜਿਹੜੇ ਨੇ ਉਹ ਕੋਈ ਨਿਕਾਹ ਕਹਿੰਦਾ ਹੈ, ਧੁਰ ਕੀ ਬਾਣੀ ਦੇ ਵਿੱਚ ਵਿਵਾਹ ਹੁਆ ਮੇਰੇ ਬਾਬਲਾ ਗੁਰੂ ਕੇ ਹਰ ਪਾਇਆ, ਕੋਈ ਸ਼ਾਦੀ ਕਹਿੰਦਾ ਹੈ, ਵੱਖ ਵੱਖ ਨਾਮਾਂ ਦੇ ਨਾਲ ਕੋਈ ਮੈਰਿਜ ਕਹਿੰਦਾ ਹੈ, ਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਲਾਏ ਹੋਏ ਪੰਥ ਨੇ ਇਸ ਨੂੰ ਆਨੰਦ ਦਾ ਨਾਮ ਦਿੱਤਾ ਹੈ। ਆਨੰਦ ਦਾ ਵਿਪਰੀਤ ਸ਼ਬਦ ਜਿਹੜਾ ਹੈ ਉਹ ਕੋਈ ਹੈ ਨਹੀਂ, ਕਿਉਂਕਿ ਆਨੰਦ ਵਾਸਤੇ ਦੁਨੀਆ ਦੇ ਲੋਕ ਜਿਹੜੇ ਨੇ ਉਹ ਤਰਸਦੇ ਨੇ, ਯਤਨ ਕਰਦੇ ਨੇ, ਪਰ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜਿਨ੍ਹਾਂ ਦਾ ਲੰਮੇਰਾ ਜੀਵਨ ਜਿਹੜਾ ਯਾਤਰਾਵਾਂ ਵਿੱਚ ਜਿਹੜਾ ਸੀ ਉਹ ਨਿਕਲ ਗਿਆ, ਪਰ ਅੰਦਰ ਨੂੰ ਸ਼ਾਂਤੀ ਨਹੀਂ ਆਈ, ਆਨੰਦ ਨਹੀਂ ਆਇਆ, ਸਹਿਜ ਨਹੀਂ ਆਇਆ। ਜਦੋਂ ਧੁਰ ਕੀ ਬਾਣੀ ਦੇ ਬੋਲ ਬੀਬੀ ਅਮਰੋ ਦੇ ਰਸਨਾ ਤੋਂ ਸਰਵਣ ਕੀਤੇ, ਪੁੱਛਿਆ ਧੀਏ ਕਿਹਨਾਂ ਦੀ ਬਾਣੀ ਹੈ? ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਪਿਆਰੀ ਬੱਚੀ ਨੇ ਕਿਹਾ ਕਿ ਇਹ ਗੁਰੂ ਨਾਨਕ ਦੀ ਬਾਣੀ ਹੈ। ਗੁਰੂ ਅੰਗਦ ਸਾਹਿਬ ਸਾਡੇ ਪਿਤਾ ਖਡੂਰ ਸਾਹਿਬ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਨੇ। ਬਿਨਾਂ ਦੇਰੀ ਕੀਤਿਆਂ ਬਾਬਾ ਅਮਰਦਾਸ ਜੀ ਸਤਿਗੁਰੂ ਸਾਹਿਬ ਦੇ ਚਰਨਾਂ ਵਿੱਚ ਪੁੱਜੇ। ਰਿਸ਼ਤੇ ਵਜੋਂ ਕੁੜਮਾਚਾਰੀ ਹੈ, ਉਮਰ ਵਡੇਰੀ ਹੈ, ਪਰ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਤੇ ਸੀਸ ਰੱਖਿਆ, ਪਰਤ ਕੇ ਚੁੱਕਿਆ ਨਹੀਂ। ਸੇਵਾ ਕੀਤੀ, ਸਿਮਰਨ ਕੀਤਾ, ਘਾਲ ਕਮਾਈ ਕੀਤੀ, ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ। ਗੁਰ ਕੀ ਬਚਨੀ ਹਾਟ ਦੁਕਾਨਾ, ਜਿਤ ਲਾਇਆ ਤਿਤ ਲਾਗਾ। ਗੁਰੂ ਕੀ ਸੰਗਤ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਪਹਿਰ ਰਾਤ ਜਦੋਂ ਜਲਦੀ ਗਾਗਰ ਲੈ ਕੇ ਆਉਂਦੇ ਨੇ ਖਡੂਰ ਸਾਹਿਬ ਦੀ ਧਰਤੀ, ਜਿੱਥੇ ਅੱਜ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਹੈ, ਉੱਥੇ ਇੱਕ ਪਰਿਵਾਰ ਰਹਿੰਦਾ ਸੀ। ਤੇ ਜਦੋਂ ਸਤਿਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਬਾਬਾ ਅਮਰਦਾਸ ਜੀ ਨੂੰ ਠੇਡਾ ਲੱਗਿਆ, ਡਿੱਗੇ ਤੇ ਨਾਲ ਗਾਗਰ ਵੀ ਡਿੱਗੀ। ਅਜੇ ਗਾਗਰ ਨੂੰ ਸੰਭਾਲ ਰਹੇ ਸੀ, ਅਜੇ ਉੱਠਣ ਦਾ ਯਤਨ ਕਰ ਰਹੇ ਸਨ ਤੇ ਉਸ ਪਰਿਵਾਰ ਦੇ ਮੁਖੀ ਨੇ ਆਪਣੀ ਘਰਵਾਲੀ ਨੂੰ ਕਿਹਾ ਕਿ ਬਾਹਰ ਕੋਈ ਆਵਾਜ਼ ਆਈ ਹੈ, ਖੜਕਾ ਹੋਇਆ ਹੈ, ਕੋਈ ਚੋਰ ਕੋਈ ਡਾਕੂ ਨਾ ਹੋਵੇ। ਤੇ ਉਹਨੇ ਕਿਹਾ ਹੋਵੇਗਾ ਅਮਰੂ ਨਥਾਵਾਂ, ਜਿਹਨੂੰ ਕੋਈ ਥਾਂ ਨਹੀਂ ਹੈ, ਜਿਹੜਾ ਰਿਸ਼ਤੇਦਾਰਾਂ ਦੀਆਂ ਕੁੜਮਾਂ ਦੀਆਂ ਬੁੱਤੀਆਂ ਕਰਦਾ ਫਿਰਦਾ ਹੈ। ਗੁਰੂ ਕੀ ਸੰਗਤ ਜਿਹੜੇ ਦੋ ਤਰ੍ਹਾਂ ਦੇ ਬੋਲ ਹਨ, ਇੱਕ ਗੁਰੂ ਦਾ ਵਚਨ ਹੈ, ਅਚਨਚੇਤ ਕੋਈ ਰੱਬ ਦੇ ਪਿਆਰੇ ਸਾਧੂ ਸੰਤ ਮਹਾਤਮਾ ਮਿਲ ਜਾਣ, ਭਾਵੇਂ ਕੋਈ ਕਿੱਡਾ ਵੱਡਾ ਅਪਰਾਧੀ ਕਿਉਂ ਨਾ ਹੋਵੇ, ਕੋਈ ਪਾਪੀ ਕਿਉਂ ਨਾ ਹੋਵੇ, ਪਰ ਜਦੋਂ ਰੱਬ ਦੇ ਪਿਆਰਿਆਂ ਦੇ ਨਾਲ ਮੇਲ ਹੋ ਜਾਂਦਾ ਹੈ, ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਮਾਣ ਬਖਸ਼ਿਆ ਹੈ, ਕਿ ਸੰਤ ਭਗਤ ਪ੍ਰਵਾਨ ਜਿਹੜੇ ਮਾਲਕ ਦੇ ਘਰ ਦੇ ਵਿੱਚ ਪ੍ਰਵਾਨ ਹੋ ਜਾਂਦੇ ਨੇ, ਉਹ ਸੰਤ, ਉਹ ਭਗਤ ਜੋ ਹਰ ਭਾਇਆ, ਜਿਹੜੇ ਹਰੀ ਨੂੰ ਭਾ ਜਾਂਦੇ ਨੇ, ਜਦੋਂ ਉਹਨਾਂ ਦੇ ਨਾਲ ਮਿਲਾਪ ਹੋ ਜਾਂਦਾ ਹੈ ਨਾ, ਤੇ ਭਾਵੇਂ ਕਿੱਡਾ ਵੱਡਾ ਕੋਈ ਅਪਰਾਧੀ ਹੋਵੇ, ਕੋਈ ਪਾਪੀ ਹੋਵੇ, ਖੁੰਖਾਰ ਬੰਦਾ ਜਿਹੜਾ ਹੋਵੇ, ਤੇ ਜਦੋਂ ਉਹਨਾਂ ਦੇ ਬਚਨ ਹਿਰਦੇ ਦੇ ਵਿੱਚ ਵੱਜਦੇ ਨੇ ਨਾ, ਤੇ ਭਗਤ ਕਬੀਰ ਜੀ ਕਹਿੰਦੇ, ਕਬੀਰ ਸਤਿਗੁਰ ਸੂਰਮੇ ਵਾਹਿਆ ਬਾਣ ਜੋ ਏਕ, ਲਾਗਤ ਹੀ ਭੋਏ ਗਿਰ ਪਰਿਆ ਪਰਾ ਕਰੀਜੈ ਛੇਕ। ਜਿਵੇਂ ਜੰਗ ਦੇ ਮੈਦਾਨ ਦੇ ਵਿੱਚ ਸੂਰਮੇ ਲੜਦੇ ਨੇ, ਤੀਰ ਤਲਵਾਰਾਂ ਬਰਛਿਆਂ ਦੇ ਨਾਲ ਜੰਗ ਹੁੰਦੀ ਹੈ ਨਾ, ਤੇ ਜਿਨ੍ਹਾਂ ਨੂੰ ਤੀਰ ਵੱਜਦੇ ਨੇ ਉਹ ਧਰਤੀ ਤੇ ਡਿੱਗ ਜਾਂਦੇ ਨੇ। ਇਸ ਤਰ੍ਹਾਂ ਗੁਰੂ ਕੇ ਪਿਆਰਿਆਂ ਦਾ, ਗੁਰੂ ਦਾ ਚੱਲਿਆ ਹੋਇਆ ਬਚਨ ਬਾਣ ਜਿਹੜਾ ਜਿਹਨਾਂ ਨੂੰ ਲੱਗ ਜਾਂਦਾ, ਉਹਨਾਂ ਦਾ ਜੀਵਨ ਤਬਦੀਲ ਕਰ ਦਿੰਦਾ ਹੈ। ਦੂਜੇ ਬੰਨੇ ਕੋਈ ਇਹੋ ਜਿਹਾ ਬਚਨ ਜੇ ਕੋਈ ਲਾ ਕੇ ਕਰ ਦੇਵੇ ਤੇ ਸਾਰੀ ਜ਼ਿੰਦਗੀ ਭੁੱਲਦਾ ਨਹੀਂ, ਉਹ ਇੱਕ ਘਾਵ ਬਣ ਜਾਂਦਾ, ਜ਼ਖਮ ਬਣ ਜਾਂਦਾ ਹੈ। ਬਾਬਾ ਅਮਰਦਾਸ ਜੀ ਦੇ ਹਿਰਦੇ ਦੇ ਅੰਦਰ ਉਹ ਬਚਨ ਜਿਹੜੇ ਸਨ, ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਹਾਜ਼ਰ ਹੋਏ, ਸਾਰੀਆਂ ਸੇਵਾਵਾਂ ਤੋਂ ਜਦੋਂ ਸਮਾਂ ਮਿਲਿਆ, ਸਬੱਬ ਮਿਲਿਆ ਬਚਨ ਕਰਨ ਦਾ, ਬੇਨਤੀ ਕੀਤੀ, ਮਹਾਰਾਜ ਮੈਂ ਅੱਜ ਡਿੱਗ ਗਿਆ ਸੀ। ਮਹਾਰਾਜ ਕਹਿੰਦੇ, ਭਲਿਆ ਅਸੀਂ ਇਸ ਦਿਨ ਦੀ ਉਡੀਕ ਵਿੱਚ ਸਾਂ, ਕਦੋਂ ਤੂੰ ਡਿੱਗੇ ਤੇ ਕਦੋਂ ਤੈਨੂੰ ਕੰਠ ਨਾਲ ਲਾਈਏ। ਘੁੱਟ ਕੇ ਗਲਵੱਕੜੀ ਨਾਲ ਲਾ ਕੇ ਪਿਆਰ ਕੀਤਾ। ਬਾਬਾ ਬੁੱਢਾ ਸਾਹਿਬ ਨਾਲ ਵਿਚਾਰ ਕਰਕੇ ਗੁਰੂ ਜੋਤ ਬਾਬਾ ਅਮਰਦਾਸ ਜੀ ਦੇ ਹਿਰਦੇ ਅੰਦਰ ਟਿਕਾ ਕੇ ਕਿਹਾ ਕਿ ਭਲਿਆ, ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਹੈ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰਦੇ ਨੇ ਤੇ ਗੁਰੂ ਕੀ ਸੰਗਤ ਜਿਹੜੇ ਆਨੰਦ ਦੀ ਭਾਲ ਵਿੱਚ ਸੀ ਨਾ, ਲੰਮੇਰੀ ਯਾਤਰਾਵਾਂ ਤੋਂ ਵੀ ਉਹ ਆਨੰਦ ਪ੍ਰਾਪਤ ਨਹੀਂ ਸੀ ਹੋਇਆ, ਉਹ ਸਹਿਜ ਨਹੀਂ ਸੀ ਮਿਲਿਆ। ਸੇਵਾ ਤੇ ਸਿਮਰਨ ਕਰਕੇ ਜਦੋਂ ਆਨੰਦ ਪ੍ਰਾਪਤ ਹੋਇਆ ਤੇ ਅੱਜ ਜਦੋਂ ਆਪਾਂ ਗੁਰੂ ਗੋਦ ਵਿੱਚ ਆਏ ਹਾਂ, ਗੁਰੂ ਕੇ ਗ੍ਰੰਥੀ ਸਿੰਘ ਬੜੇ ਵਜਦ ਦੇ ਵਿੱਚ, ਬੜੇ ਆਨੰਦ ਦੇ ਵਿੱਚ ਆਨੰਦ ਸਾਹਿਬ ਦਾ ਪਾਠ ਕਰ ਰਹੇ ਸਨ। ਉਹ ਆਨੰਦ ਸਾਹਿਬ ਦੀ ਪਾਵਨ ਬਾਣੀ ਦੀ ਛੇਵੀਂ ਪੌੜੀ, ਸੱਤਵੀਂ ਪੌੜੀ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਕਿ ਭਾਈ ਦੁਨੀਆ ਦੇ ਲੋਕ ਕਹਿੰਦੇ ਨੇ ਮੈਂ ਆਨੰਦ ਵਿੱਚ ਹਾਂ, ਮੈਂ ਬੜਾ ਖੁਸ਼ ਹਾਂ, ਮੈਂ ਬੜਾ ਸੁਖੀ ਹਾਂ, ਪਰ ਵੇਖਣ ਨੂੰ ਲੱਗਦਾ ਹੈ ਕਿਸੇ ਵੀ ਮਨੁੱਖ ਕੋਲ ਅੱਧਾ ਘੰਟਾ ਬੈਠ ਜਾਓ, ਜਦੋਂ ਆਪਣੇ ਅੰਦਰ ਦੀ ਵੇਦਨਾ ਦੱਸਦਾ ਹੈ ਤੇ ਇੰਝ ਲੱਗਦਾ ਕਿ ਇਹਦੇ ਤੋਂ ਵੱਡਾ ਦੁਖਿਆਰਾ ਕੋਈ ਨਹੀਂ। ਸਤਿਗੁਰੂ ਸਾਹਿਬ ਜੀ ਕਹਿੰਦੇ ਕਿਸ ਪੈ ਫੋਲੋ ਗੰਠੜੀ ਦੁਖੀ ਭਰ ਆਇਆ, ਸੰਸਾਰ ਦੁੱਖਾਂ ਨਾਲ ਭਰਿਆ ਪਿਆ ਹੈ, ਪਰ ਆਨੰਦ ਵਿੱਚ ਕੌਣ ਹੈ ਜਿਹਨੇ ਗੁਰੂ ਦਾ ਪੱਲਾ ਫੜ ਲਿਆ? ਗੁਰੂ ਕੀ ਸੰਗਤ ਹੈ। ਸਾਹਿਬ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਆਨੰਦ ਗੁਰੂ ਕੋਲੋਂ ਮਿਲਦਾ ਹੈ। ਇਸ ਕਰਕੇ ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ ਮਨ ਕੀ ਦੁਬਿਧਾ ਵਿਨਸ ਜਾਏ, ਹਰ ਪਰਮ ਪਦ ਲਹੀਐ। ਗੁਰੂ ਕੀ ਸੰਗਤ ਨਾਲ ਪਰਮ ਪਦਵੀ ਪ੍ਰਾਪਤ ਹੁੰਦੀ ਹੈ। ਗੁਰੂ ਦੀ ਸੰਗਤ ਕੀਤਿਆਂ, ਸੇਵਾ ਕੀਤਿਆਂ, ਸਿਮਰਨ ਕੀਤਿਆਂ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਗੁਰ ਪ੍ਰਸਾਦ ਪਰਮ ਪਦ ਪਾਇਆ, ਸੁੱਕੇ ਕਾਸ਼ਟ ਹਰਿਆ। ਸੁੱਕੇ ਹਿਰਦੇ ਜਿਹੜੇ ਜਨਮਾਂ ਜਨਮਾਂਤਰਾਂ ਦੇ ਉਹ ਹਰੇ ਹੋ ਜਾਂਦੇ ਨੇ। ਗੁਰੂ ਦੇ ਕੋਲ ਪਾਵਰ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ ਸਤਿਗੁਰ ਖੋਟਿਓ ਖਰੇ ਕਰੇ ਸ਼ਬਦ ਸਵਾਰਨ ਹਾਰ। ਗੁਰੂ ਦਾ ਸ਼ਬਦ ਜਿਹੜਾ ਹੈ ਨਾ, ਉਹ ਜੀਵਨ ਸਵਾਰ ਦਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਮਹਾਨ ਮਿਹਰਮਤ ਕੀਤੀ ਹੈ ਕਿ ਆਨੰਦ ਕਾਰਜ ਛਕਣ ਵਾਲਾ ਪਰਿਵਾਰ ਜਿਹੜਾ ਹੈ ਉਹ ਵੀ ਪਹੁੰਚ ਚੁੱਕਾ ਹੈ। ਉਹਨਾਂ ਨੂੰ ਵੀ ਜੀ ਆਇਆਂ ਨੂੰ। ਸਮੁੱਚੀ ਸੰਗਤ ਜਿਹੜੀ ਬੜੇ ਮਹਾਨ ਗੁਰੂ ਕੇ ਢਾਡੀ ਸਿੰਘ ਗੁਰੂ ਗੋਦ ਦੇ ਅੰਦਰ ਬੈਠੇ ਹਨ, ਜਿਨ੍ਹਾਂ ਦੇ ਭਾਈ ਨਵਜੀਤ ਸਿੰਘ ਜੀ ਖਾਲਸਾ, ਸਾਡੇ ਮਹਾਂਪੁਰਖ ਮਾੜੀ ਕੰਮੋਕੀ ਵਾਲੇ, ਅਤੇ ਇਸੇ ਤਰ੍ਹਾਂ ਹੋਰ ਵੀ ਗੁਰੂ ਕੇ ਢਾਡੀ ਕਵੀਸ਼ਰ, ਗੁਰੂ ਪਿਆਰ ਵਾਲੀਆਂ ਸੰਗਤਾਂ, ਸਾਰਿਆਂ ਦਾ ਧੰਨਵਾਦ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ ਦੋਨਾਂ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਾਕ ਸੰਬੰਧੀਆਂ ਨੂੰ, ਕਿਉਂਕਿ ਅਸੀਂ ਰੋਜ਼ਾਨਾ ਹੀ ਸੰਗਤਾਂ ਦੇ ਵਿੱਚ ਵਿਚਰਦੇ ਹਾਂ, ਅਰਦਾਸਾਂ ਬੇਨਤੀਆਂ ਵੀ ਕਰਦੇ ਹਾਂ, ਪ੍ਰਚਾਰ ਵੀ ਕਰਦੇ ਹਾਂ, ਤੇ ਭਾਈ ਇੱਕ ਦੂਸਰੇ ਦੇ ਨਾਲ ਪ੍ਰੇਮ ਬਣਾਵੇ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਰਾ ਸਰਬੰਸ ਕੁਰਬਾਨ ਕਰਕੇ ਤੇ ਵਿਸ਼ੇਸ਼ ਤੌਰ ਤੇ ਕਿਹਾ, ਕਿਉਂਕਿ ਗੁਰੂ ਸਾਹਿਬ ਤੇ ਸੱਚ ਬੋਲਦੇ ਸੀ ਨਾ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਜ਼ੋਰ ਦੇ ਕੇ ਕਿਹਾ ਕਿ ਸਾਚ ਕਹੋ ਸੁਣ ਲਿਓ ਸਭੈ, ਕਿ ਸਾਰੇ ਜਾਣੇ ਧਿਆਨ ਦੇ ਕੇ ਸੁਣਿਓ ਭਾਈ ਸੱਚ ਕਹਿ ਰਹੇ ਹਾਂ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਜਿਨ੍ਹਾਂ ਨੇ ਪ੍ਰੇਮ ਕੀਤਾ ਗੁਰੂ ਕੀ ਸੰਗਤ ਹੈ, ਉਹਨਾਂ ਨੂੰ ਇਸ ਘਰ ਦੇ ਵਿੱਚ ਮਾਣ ਮਿਲਿਆ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਗਲੀ ਆਓ। ਸਿਰ ਧਰਨ ਦਾ ਮਤਲਬ ਇਹ ਨਹੀਂ ਹੈ ਕਿ ਸੀਸ ਵੱਢ ਕੇ ਗੁਰੂ ਅੱਗੇ ਰੱਖਣਾ ਹੈ, ਆਪਣੇ ਮਨ ਦੀ ਮੱਤ ਗੁਰੂ ਦੇ ਅੱਗੇ ਰੱਖਣੀ ਹੈ ਤੇ ਗੁਰੂ ਦੀ ਮੱਤ ਧਾਰਨ ਕਰਨੀ ਹੈ। ਮਨੁੱਖ ਜਿੰਨਾ ਮਰਜ਼ੀ ਪੜ੍ਹ ਲਿਖ ਜਾਵੇ, ਸਾਹਿਬ ਜੀ ਕਹਿੰਦੇ ਜਿਵੇਂ ਮਾਂ ਵਾਸਤੇ ਬੱਚਾ ਜਿਹੜਾ ਹੈ ਨਾ ਉਹ ਇਆਣਾ ਹੀ ਹੁੰਦਾ ਹੈ, ਭਾਵੇਂ ਕੋਈ ਅਫਸਰ ਬਣ ਜਾਵੇ, ਕੋਈ ਨਾਮਵਰ ਸ਼ਖਸੀਅਤ ਬਣ ਜਾਵੇ। ਇਸੇ ਤਰ੍ਹਾਂ ਗੁਰੂ ਵਾਸਤੇ ਅਸੀਂ ਓਨਾ ਚਿਰ ਨਿਆਣੇ ਆ ਜਿੰਨਾ ਚਿਰ ਗਿਆਨ ਦੀ ਬਖਸ਼ਿਸ਼ ਨਹੀਂ ਹੁੰਦੀ। ਤੇ ਸਾਹਿਬ ਜੀ ਕਹਿੰਦੇ ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰੂ ਦੀ ਭਗਤੀ ਤੋਂ ਬਿਨਾਂ, ਸੇਵਾ ਤੇ ਸਿਮਰਨ ਤੋਂ ਬਿਨਾਂ ਬੜੇ ਬੜੇ ਆਪਣੇ ਆਪ ਨੂੰ ਸਿਆਣੇ ਅਖਵਾਉਣ ਵਾਲੇ ਸੰਸਾਰ ਤੋਂ ਚਲੇ ਗਏ, ਉਹਨਾਂ ਦਾ ਪਾਰ ਉਤਾਰਾ ਨਹੀਂ ਹੋਇਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੋਹਰ ਲਾ ਕੇ ਕਿਹਾ ਕਿ ਵਿਣ ਨਾਮ ਸਭ ਭਰਮ ਦੇ ਨਿਤ ਜਗ ਟੋਟਾ ਸੰਸਾਰ। ਪਰਮਾਤਮਾ ਦੇ ਨਾਮ ਤੋਂ ਬਿਨਾਂ ਸਮੁੱਚੀ ਇਕਾਈ ਜਿਹੜੀ ਭਰਮ ਭੁਲੇਖੇ ਦੇ ਵਿੱਚ ਹੈ ਗੁਰੂ ਕੀ ਸੰਗਤ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ ਜੁੜ ਕੇ ਅਰਦਾਸ ਕਰੀਏ ਕਿ ਹੇ ਮਾਲਕ ਵਾਹਿਗੁਰੂ, ਸਤਿਗੁਰੂ ਸਾਹਿਬ ਜੀ ਦੇ ਦਰ ਘਰ ਦੇ ਢਾਡੀ ਸਿੰਘ ਜਿੱਥੇ ਆਪ ਸਮੁੱਚੀਆਂ ਸੰਗਤਾਂ ਗੁਰੂ ਗੋਦ ਵਿੱਚ ਇਕੱਤਰ ਹੋਏ ਹੋ ਤੇ ਸਾਰੀ ਸੰਗਤ ਵੱਲੋਂ ਦੋਹੇ ਕਰ ਜੋੜ ਅਰਦਾਸ ਬੇਨਤੀ ਹੋਈ, ਹੁਕਮਨਾਮਾ ਸਰਵਣ ਕੀਤਾ, ਉੱਥੇ ਇਸੇ ਤਰ੍ਹਾਂ ਇਸ ਪਰਿਵਾਰ ਦੇ ਤੇ ਸਮੁੱਚੀਆਂ ਸੰਗਤਾਂ ਦੇ ਪਰਿਵਾਰ ਤੇ ਮਾਲਕ ਵਾਹਿਗੁਰੂ ਕਿਰਪਾ ਕਰਨ, ਆਪਣੇ ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਨਾਮ ਦਾਨ ਬਖਸ਼ਿਸ਼ ਕਰਨ ਜੀ। ਆਪ ਸਾਰੀਆਂ ਸੰਗਤਾਂ ਦਾ, ਸ਼ਖਸੀਅਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਮਹਾਨ ਕਿਰਪਾ ਕੀਤੀ। ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੋੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ, ਹਰ ਨਾਮੋ ਮੰਤਰ ਦ੍ਰਿੜਾਈ ਦਾ ਕਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।